ਮਹਾਨਗਰ ਦੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਐਂਟੀ ਕਰਾਈਮ ਤੇ ਐਂਟੀ ਕੁਰੱਪਸ਼ਨ ਐਸੋਸੀਏਸ਼ਨ ਵੱਲੋਂ 123ਵੇਂ ਮਾਸਿਕ ਰਾਸ਼ਨ ਵੰਡ ਸਮਾਰੋਹ ਤੇ ਸਾਲਾਨਾ ਸਮਾਗਮ ਮੌਕੇ ਵਿਸ਼ੇਸ਼ ਮੀਟਿੰਗ ਕੀਤੀ ਗਈ। 19 ਜਨਵਰੀ ਦਿਨ ਐਤਵਾਰ ਨੂੰ ਕਮੇਟੀ ਦਫ਼ਤਰ, ਗੁਰੂ ਨਾਨਕ ਕਮੇਟੀ ਮਾਰਕੀਟ, ਨਵਾਂ ਪਿੰਡ ਚੌਂਕ ਵਿਖੇ ਹੋਣ ਜਾ ਰਹੇ ਸਮਾਗਮ 'ਚ ਜਿੱਥੇ ਸੰਤ ਸਮਾਜ ਪਹੁੰਚ ਰਹੇ ਹਨ, ਉੱਥੇ ਸ਼ਹਿਰ ਦੀਆਂ ਸਮੂਹ ਰਾਜਨੀਤਿਕ, ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਵੀ ਪਹੁੰਚ ਰਹੀਆਂ ਹਨ। ਜਿਸ ਦੌਰਾਨ ਪ੍ਰੋਗਰਾਮ ਬਾਰੇ ਜਾਣਕਾਰੀ ਦਿੰਦੇ ਸੰਸਥਾ ਦੇ ਮੁਖੀ ਸੁਰਿੰਦਰ ਸਿੰਘ ਕੈਰੋਂ ਨੇ ਦੱਸਿਆ ਕਿ ਇਸ ਵਾਰ ਸੰਸਥਾ ਵੱਲੋਂ 51 ਲੋੜਵੰਦ ਔਰਤਾਂ ਨੂੰ ਰਾਸ਼ਨ ਤੇ 10 ਬਜ਼ੁਰਗਾਂ ਦੇ ਸਨਮਾਨ ਦੇ ਸਕੂਲੀ ਬੱਚਿਆਂ ਨੂੰ ਫੀਸਾਂ ਦਿੱਤੀਆਂ ਜਾਣਗੀਆਂ। ਜਲੰਧਰ ਤੋਂ ਦੇਵਰਾਜ ਦੀ ਰਿਪੋਰਟ।
ਉਹ ਆਪਣੇ ਜਿਹੜਾ ਪ੍ਰੋਗਰਾਮ ਹੈ, ਇਹ ਲੋੜਵੰਦ ਪਰਿਵਾਰਾਂ ਵਾਸਤੇ ਜਿਹੜਾ ਕੀਤਾ ਜਾ ਰਿਹਾ ਹੈ। ਇਹਦੇ ਵਿੱਚ ਕੈਂਪ ਵੀ ਲਗਾਇਆ ਜਾ ਰਿਹਾ ਹੈ, ਖੂਨਦਾਨ ਕੈਂਪ ਵੀ ਅਸੀਂ ਲਗਾ ਰਹੇ ਹਾਂ, ਰਾਸ਼ਨ ਦੇ ਰਹੇ ਹਾਂ ਬੱਚਿਆਂ ਨੂੰ, ਫੀਸਾਂ ਜਿਹੜੀਆਂ ਦੇਈਆਂ ਨੇ। ਹੁਣ ਬੱਚਿਆਂ ਨੂੰ ਅਸੀਂ ਵਜ਼ੀਫਾ ਵੀ ਦੇਣਾ ਹੈ। 10 ਬੱਚਿਆਂ ਨੂੰ ਵਜ਼ੀਫਾ ਦੇ ਰਹੇ ਹਾਂ ਔਰ 10 ਬਜ਼ੁਰਗਾਂ ਦਾ ਸਨਮਾਨਤ ਹੈ। 51 ਪਰਿਵਾਰਾਂ ਨੂੰ ਜਿਹੜਾ ਇਹਦੇ ਵਿੱਚ ਰਾਸ਼ਨ ਦਿੱਤਾ ਜਾਣਾ ਹੈ। ਇਹ ਸਾਡੀ ਜਿਹੜੀ ਸਾਰੀ ਸੰਸਥਾ ਵੱਲੋਂ ਜਿਹੜਾ ਮੈਡੀਕਲ ਕੈਂਪ ਆ, ਉਹਦੇ ਵਿੱਚ ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ। ਡਾਕਟਰ ਰਤਨ ਹਸਪੀਟਲ ਤੋਂ ਸਾਡੇ ਜਿਹੜੇ ਆ, ਉਹ ਵੀ ਆ ਰਹੇ ਆ। ਉਹਨਾਂ ਵੱਲੋਂ ਆਪਾਂ ਜਿਹੜਾ ਐਂਟੀ ਕਰਾਈਮ ਐਂਟੀ ਕਰਪਸ਼ਨ ਵੱਲੋਂ ਖੂਨਦਾਨ ਕੈਂਪ ਹੈ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਜਿਹੜਾ ਲਵਾ ਰਹੇ ਆ। ਮੇਰੀ ਸਾਰੀ ਟੀਮ, ਮੈਂ ਬਹੁਤ ਉਹਨਾਂ ਨੂੰ ਵਧਾਈ ਦਿੰਦਾ ਕਿ ਜਿਹੜਾ ਮੇਰੇ ਨਾਲ ਹੋ ਕੇ ਐਡਾ ਵੱਡਾ ਜਿਹੜਾ ਉਪਰਾਲਾ ਆ। ਅਸੀਂ 130ਵੇਂ ਰਾਸ਼ਨ ਤੇ ਬਾਊ ਕਦਮ ਚੋਪੜਾ ਜੀ ਦੇ ਕਹਿਣ ਤੇ ਅਸੀਂ ਪੰਜ ਪਰਿਵਾਰਾਂ ਨੂੰ ਪਹਿਲਾਂ ਰਾਸ਼ਨ ਦਿੱਤਾ ਸੀ।